ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਅੱਜ ਗੱਲ ਕਰਦੇ ਆਂ ਹੀਰ ਦੀ। ਹੀਰ ਜੋ ਪੰਜਾਬੀ ਸਾਹਿਤ, ਪੰਜਾਬੀ ਅਦਬ, ਪੰਜਾਬੀ ਸੁਖਨ, ਪੰਜਾਬੀ ਕਿੱਸਾ ਕਾਵਿ ਦਾ ਇੱਕ ਅਜਿਹਾ ਕਿਰਦਾਰ ਹੈ, ਇੱਕ ਅਜਿਹੀ ਮੁਟਿਆਰ ਹੈ ਜੋ ਹੁਸਨ ਦਾ ਚਿਹਨ ਹੈ। ਕਹਿੰਦੇ ਉਸ ਦਾ ਹੁਸਨ ਅਜਿਹਾ ਸੀ ਜਿਹੜਾ ਬੇਮਿਸਾਲ ਸੀ, ਅਜਿਹਾ ਹੁਸਨ ਜਿਸ ਨੂੰ ਦੇਖ ਕੇ ਪੰਛੀ ਜਿਹੜੇ ਸਨ ਮੰਤਰ ਮੁਗਧ ਹੋ ਜਾਂਦੇ ਸਨ। ਅਜਿਹਾ ਹੁਸਨ ਜਿਸ ਨੇ ਵਾਰਸ ਨੂੰ ਹੀਰ ਵਾਰਸ ਲਿਖਣ ਦੇ ਲਈ, ਜੋ ਪੰਜਾਬੀ ਸਾਹਿਤ ਦਾ ਇੱਕ ਸ਼ਾਹਕਾਰ ਹੈ, ਲਿਖਣ ਲਈ ਮਜਬੂਰ ਕਰ ਦਿੱਤਾ। ਵੈਸੇ ਤਾਂ ਹੀਰਾਂ ਬਹੁਤ ਨੇ ਲਿਖੀਆਂ ਨੇ, ਭਗਵਾਨ ਸਿੰਘ ਨੇ ਵੀ ਹੀਰ ਲਿਖੀ ਹੈ, ਮੁਕਬਲ ਨੇ ਵੀ ਲਿਖੀ ਹੈ, ਦਮੋਦਰ ਨੇ ਸਭ ਤੋਂ ਪਹਿਲਾਂ ਲਿਖੀ ਹੈ, ਪਰ ਸ਼ਾਹਕਾਰ ਹੀਰ ਹੈ ਵਾਰਸ ਦੀ ਹੀਰ। ਤੇ ਹੀਰ ਦੇ ਹੁਸਨ ਦੀ ਵਾਰਸ ਨੇ ਵਿਆਖਿਆ ਕਿਵੇਂ ਕੀਤੀ ਹੈ, ਆਓ ਸੁਣਦੇ ਹਾਂ। ਵਾਰਸ ਲਿਖਦਾ, ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਮੱਥਾ ਚਮਕਦਾ ਹੁਸਨ ਮਹਿਤਾਬ ਦਾ ਜੀ। ਖੂਨੀ ਚੂੰਡੀਆਂ ਰਾਤ ਜਿਉਂ ਚੰਨ ਦੁਆਲੇ, ਸੁਰਖ ਰੰਗ ਜਿਉਂ ਰੰਗ ਸ਼ਹਾਬ ਦਾ ਜੀ। ਇੱਥੇ ਦੋ ਸ਼ਬਦ ਵਰਤੇ ਨੇ, ਮਹਿਤਾਬ। ਮਹਿਤਾਬ ਕਹਿੰਦੇ ਨੇ ਚੰਦਰਮਾ ਨੂੰ, ਚੰਨ ਨੂੰ, ਤੇ ਸ਼ਹਾਬ ਹੁੰਦਾ ਹੈ ਅੱਗ ਦੀ ਲਾਟ। ਨੈਣ ਨਰਗਸੀ ਮਿਰਗ ਮਮੋਲੜੇ ਦੇ, ਗੱਲ੍ਹਾਂ ਟਹਿਕੀਆਂ ਫੁੱਲ ਗੁਲਾਬ ਦਾ ਜੀ। ਭਵਾਂ ਵਾਂਗ ਕਮਾਨ ਲਾਹੌਰ ਦਿਸਣ, ਕੋਈ ਹੁਸਨ ਨਾ ਅੰਤ ਹਿਸਾਬ ਦਾ ਜੀ, ਕੋਈ ਹੁਸਨ ਨਾ ਅੰਤ ਹਿਸਾਬ ਦਾ ਜੀ। ਸੁਰਮਾ ਨੈਣਾਂ ਦੀ ਧਾਰ ਵਿੱਚ ਫੱਬ ਰਿਹਾ, ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ ਜੀ। ਖੁੱਲ੍ਹੀ ਤ੍ਰਿੰਜਣਾ ਵਿੱਚ ਲਟਕਦੀ ਹੈ, ਹਾਥੀ ਮਸਤ ਜਿਉਂ ਫਿਰੇ ਨਵਾਬ ਦਾ ਜੀ, ਹਾਥੀ ਮਸਤ ਜਿਉਂ ਫਿਰੇ ਨਵਾਬ ਦਾ ਜੀ। ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ, ਕਟਕ ਹੁੰਦੀ ਹੈ ਫੌਜ, ਤੇ ਸੁਰਮਾ ਨੈਣਾਂ ਦੀ ਧਾਰ ਵਿੱਚ ਫੱਬ ਰਿਹਾ। ਕਹਿੰਦਾ ਨੈਣਾਂ ਦੇ ਵਿੱਚ ਸੁਰਮਾ ਐਂ ਸੋਹਣਾ ਲੱਗਦਾ ਹੈ ਜਿਵੇਂ ਹਿੰਦ ਦੇ ਉੱਤੇ ਪੰਜਾਬ ਦੀ ਫੌਜ ਚੜ੍ਹੀ ਹੋਵੇ। ਚਿਹਰੇ ਸੋਹਣੇ ਤੇ ਖੱਤ ਖਾਲ ਬਣਦੇ, ਖਾਲ ਹੁੰਦੇ ਨੇ ਤਿਲ। ਚਿਹਰੇ ਸੋਹਣੇ ਤੇ ਖੱਤ ਖਾਲ ਬਣਦੇ, ਖੁਸ਼ ਖਤ ਜਿਉਂ ਹਰਫ ਕਿਤਾਬ ਦਾ ਜੀ। ਜਿਹੜੇ ਵੇਖਣੇ ਦੇ ਰੀਝਵਾਨ ਆਹੇ, ਵੱਡਾ ਫਾਇਦਾ ਤਿੰਨਾਂ ਦੇ ਬਾਬ ਦਾ ਜੀ। ਚਲੋ ਲੈਲਾ ਤੁਲ ਕਦਰ ਦੀ ਕਰੋ ਜ਼ਿਆਰਤ, ਚਲੋ ਲੈਲਾ ਤੁਲ ਕਦਰ ਦੀ ਕਰੋ ਜ਼ਿਆਰਤ, ਵਾਰਸ ਸ਼ਾਹ ਇਹ ਕੰਮ ਸਵਾਬ ਦਾ ਜੀ, ਵਾਰਸ ਸ਼ਾਹ ਇਹ ਕੰਮ ਸਵਾਬ ਦਾ ਜੀ। ਸਵਾਬ ਦਾ ਮਤਲਬ ਹੁੰਦਾ ਹੈ ਪੁੰਨ। ਤੇ ਇਹ ਲੈਲਾ ਤੁਲ ਕਦਰ ਕੀ ਹੈ? ਇਹ ਲੈਲਾ ਤੁਲ ਕਦਰ ਜਿਹੜਾ ਹੈ ਰਮਜ਼ਾਨ ਦੇ ਮਹੀਨੇ ਦੀ 27ਵੀਂ ਰਾਤ, ਜਿਸ ਦੀ ਪ੍ਰਵਾਨ ਹੋਈ ਦੁਆ ਤੇ ਇਬਾਦਤ 1000 ਸਾਲ ਦੀ ਬੰਦਗੀ ਦੇ ਬਰਾਬਰ ਹੁੰਦੀ ਹੈ। ਤੇ ਹੀਰ ਨੂੰ ਜਾਂ ਹੀਰ ਦੇ ਹੁਸਨ ਨੂੰ ਜਾਂ ਉਸਦੇ ਮੁਖੜੇ ਨੂੰ ਤੱਕ ਲੈਣਾ ਵੀ ਅਜਿਹਾ ਹੀ ਹੈ।
ਤੇ ਇਸੇ ਕਰਕੇ ਉਹ ਲਿਖਦਾ ਏ, ਜਿਹੜੇ ਵੇਖਣੇ ਦੇ ਰੀਝਵਾਨ ਆਹੇ, ਵੱਡਾ ਫਾਇਦਾ ਤਿੰਨਾਂ ਦੇ ਬਾਬ ਦਾ ਜੀ। ਚਲੋ ਲੈਲਾ ਤੁਲ ਕਦਰ ਦੀ ਕਰੋ ਜ਼ਿਆਰਤ, ਵਾਰਿਸ ਸ਼ਾਹ ਇਹ ਕੰਮ ਸਵਾਬ ਦਾ ਜੀ। ਤਾਂ ਇਹ ਜਿਵੇਂ ਉਹ ਪੁੰਨ ਦਾ ਕੰਮ ਆ, ਤਾਂ ਜਿਹੜਾ ਹੀਰ ਦਾ ਹੁਸਨ ਵੇਖ ਲੈਣਾ ਵੀ ਉਹੋ ਜਿਹਾ ਹੀ ਹੈ। ਹੁਣ ਅੱਗੇ ਵਾਰਿਸ ਸ਼ਾਹ ਜਾ ਕੇ ਫੇਰ ਹੀਰ ਦੇ ਹੁਸਨ ਦਾ ਵਰਣਨ ਕਰਦਾ ਏ। ਹੋਠ ਸੁਰਖ ਯਾਕੂਤ ਜਿਉਂ ਲਾਲ ਚਮਕਣ। ਹੋਠ ਸੁਰਖ, ਸੁਰਖ ਹੁੰਦਾ ਲਾਲ, ਤੇ ਯਾਕੂਤ ਆ ਇਹ ਇੱਕ ਕੀਮਤੀ ਪੱਥਰ ਹੁੰਦਾ ਏ ਲਾਲ ਰੰਗ ਦਾ। ਤਾਂ ਹੋਠ ਸੁਰਖ ਯਾਕੂਤ ਜਿਉਂ ਲਾਲ ਚਮਕਣ, ਠੋਡੀ ਸਿਓ ਵਲਾਇਤੀ ਸਾਰ ਵਿੱਚੋਂ, ਨੱਕ ਅਲਫ ਹੁਸੈਨੀ ਦਾ ਪਿੱਪਲਾ ਸੀ। ਨੱਕ ਅਲਫ ਹੁਸੈਨੀ ਦਾ ਪਿੱਪਲਾ ਜੀ, ਜ਼ੁਲਫ ਨਾਗ ਖਜ਼ਾਨੇ ਦੀ ਬਾਰ ਵਿੱਚੋਂ। ਹੁਣ ਇੱਥੇ ਅਲਫ ਹੁਸੈਨੀ ਕੀ ਆ? ਅਲਫ ਹੁਸੈਨੀ ਹਜ਼ਰਤ ਅਲੀ ਦੀ ਉਹ ਤਲਵਾਰ ਹੈ ਜਿਹੜੀ ਉਹਨਾਂ ਨੂੰ ਹਜ਼ਰਤ ਮੁਹੰਮਦ ਸਾਹਿਬ ਪਾਸੋਂ ਮਿਲੀ ਸੀ, ਜਿਸ ਨਾਲ ਉਹ ਜੰਗ ਜਿਹੜੀ ਸੀ, ਜੰਗ ਏ ਨਹਾਵੰਦ ਵਿੱਚ ਲੜੇ ਸਨ। ਤੇ ਪਿੱਪਲਾ, ਪਿੱਪਲਾ ਤਲਵਾਰ ਦਾ ਅਗਲਾ ਨੋਕੀਲਾ ਸਿਰਾ ਹੁੰਦਾ ਏ। ਤੇ ਖਜ਼ਾਨੇ ਦੀ ਬਾਰ, ਇਹ ਝੰਗ ਜਿਹੜਾ ਏ, ਉਸਦੇ ਉੱਤਰ ਪੱਛਮ ਦੇ ਵਿੱਚ ਇੱਕ ਵੱਡਾ ਜੰਗਲ ਹੈ, ਜਿਸ ਦੇ ਵਿੱਚ ਨਾਗ ਸ਼ੂਕਦੇ ਫਿਰਦੇ ਸਮਝੇ ਜਾਂਦੇ ਨੇ, ਮੰਨੇ ਜਾਂਦੇ ਨੇ। ਤਾਂ ਇਸ ਤਰੀਕੇ ਦੇ ਨਾਲ ਉਹ ਉਸਦੀ ਜ਼ੁਲਫ ਜਿਹੜੀ ਹੈ, ਉਸ ਨੂੰ ਖਜ਼ਾਨੇ ਦੀ ਬਾਰ, ਤਾਂ ਉੱਥੇ ਸੱਪਾਂ ਦੇ ਨਾਲ ਉਸਦਾ ਕੰਪੈਰੀਜ਼ਨ, ਉਸਦੀ ਤੁਲਨਾ ਕਰ ਰਿਹਾ ਹੈ। ਤੇ ਅਲਫ ਹੁਸੈਨੀ ਦਾ ਪਿੱਪਲਾ, ਤਾਂ ਅਲਫ ਹੁਸੈਨੀ ਉਹ ਤਲਵਾਰ ਦੀ ਨੋਕ ਹੈ। ਤਾਂ ਨੱਕ ਉਸਦਾ ਬਹੁਤ ਤਿੱਖਾ ਏ ਤੇ ਜਿਹੜੇ ਹੋਠ ਹੈ ਉਹ ਲਾਲ ਹਨ, ਇੰਨੇ ਲਾਲ ਜਿਵੇਂ ਸੇਬ ਹੋਵੇ, ਜਿਵੇਂ ਯਾਕੂਤ ਜਿਹੜਾ ਇੱਕ ਕੀਮਤੀ ਲਾਲ ਚਮਕਦਾ ਪੱਥਰ ਹੁੰਦਾ ਏ। ਤਾਂ ਇਉਂ ਜਦੋਂ ਅਸੀਂ ਵਾਰਿਸ ਸ਼ਾਹ ਦੀ ਹੀਰ ਪੜ੍ਹਦੇ ਹਾਂ ਤਾਂ ਇਸੇ ਕਰਕੇ ਕਹਿੰਦੇ ਆ ਕਿ ਇਹ ਪੰਜਾਬੀ ਸਾਹਿਤ ਦਾ, ਪੰਜਾਬੀ ਸੱਭਿਆਚਾਰ ਦਾ ਜਿਹੜਾ ਵਿਸ਼ਵਕੋਸ਼ ਹੈ। ਇਸੇ ਕਰਕੇ ਇੱਥੇ ਯਾਕੂਤ ਜਾਂ ਹੋਰ ਪਿੱਪਲਾ ਤੇ ਜਾਂ ਅਲਫ ਹੁਸੈਨੀ ਜਾਂ ਯਾਕੂਤ, ਅਜਿਹੇ ਸ਼ਬਦ ਜਿਹੜੇ ਜਾਂ ਬਰਗ ਬਹੁਤ ਮਿਲਦੇ ਹਨ ਆਪਾਂ ਨੂੰ। ਹੁਣ ਦੰਦਾਂ ਦੀ ਫਿਰ ਪ੍ਰਸ਼ੰਸਾ, ਉਸਦੇ ਹੁਸਨ ਦੀ ਪ੍ਰਸ਼ੰਸਾ ਦੇ ਵਿੱਚ ਏਡੀ ਲੰਮੀ ਉਸਨੇ ਹੀਰ ਦੇ ਵਿੱਚ ਜਿਹੜੀ ਹੈ ਇਹ ਬੰਦ ਲਿਖਿਆ ਹੈ, ਇਹ ਬੈਂਤ ਲਿਖਿਆ ਹੈ। ਦੰਦ ਚੰਬੇ ਦੀ ਲੜੀ ਕੇ ਹੰਸ ਮੋਤੀ, ਦਾਣੇ ਨਿਕਲੇ ਹੁਸਨ ਅਨਾਰ ਵਿੱਚੋਂ, ਲਿਖੀ ਚੀਨ ਕਸ਼ਮੀਰ ਤਸਵੀਰ ਜੱਟੀ, ਕੱਦ ਸਰੂ ਬਹਿਸ਼ਤ ਗੁਲਜ਼ਾਰ ਵਿੱਚੋਂ। ਗੁਲਜ਼ਾਰ ਬਾਗ ਹੁੰਦਾ ਹੈ ਤੇ ਬਹਿਸ਼ਤ ਜਿਹੜਾ ਹੈ ਉਹ ਪਤਾ ਹੀ ਹੈ ਤੁਹਾਨੂੰ, ਸਵਰਗ ਨੂੰ ਕਹਿੰਦੇ ਨੇ। ਗਰਦਨ ਕੂੰਜ ਦੀ ਉਂਗਲੀਆਂ ਰਵਾਂ ਫਲੀਆਂ, ਹੱਥ ਕੂਲੜੇ ਬਰਗ ਚਨਾਰ ਵਿੱਚੋਂ, ਬਾਹਾਂ ਵੇਲਣੇ ਵੇਲੀਆਂ ਗੁੰਨ ਮੱਖਣ, ਛਾਤੀ ਸੰਗ ਮਰ ਮਰ ਗੰਗ ਧਾਰ ਵਿੱਚੋਂ। ਛਾਤੀ ਠਾਠ ਦੀ ਉੱਭਰੀ ਪੱਟ ਖੇਨੂੰ, ਸਿਓ ਬਲਖ ਦੇ ਚੁਣੇ ਅੰਬਾਰ ਵਿੱਚੋਂ, ਧੁੰਨੀ ਬਹਿਸ਼ਤ ਦੇ ਹੌਜ਼ ਦਾ ਮੁਸ਼ਕ ਕੁੱਬਾ, ਪੇਟੂ ਮਖਮਲੀ ਖਾਸ ਸਰਕਾਰ ਵਿੱਚੋਂ। ਹੌਜ਼ ਜਿਹੜਾ ਹੈ ਉਹ ਪਾਣੀ ਦੇ ਤਲਾਅ ਨੂੰ ਕਹਿੰਦੇ ਨੇ, ਤੇ ਮੁਸ਼ਕ ਕੁੱਬਾ ਜਿਹੜਾ ਸ਼ਬਦ ਹੈ, ਇਸ ਦਾ ਅਰਥ ਕਸਤੂਰੀ ਦਾ ਬਣਿਆ ਹੋਇਆ ਗੁੰਬਦ ਹੈ। ਕਾਫੂਰ ਸ਼ਹਿਨਾ ਸ਼ਰੀਨ ਬਾਂਕੇ, ਕਾਫੂਰ ਸ਼ਹਿਨਾ ਸਰੀਨ ਬਾਂਕੇ, ਸਾਕ ਹੁਸਨ ਸਤੂਨ ਮੀਨਾਰ ਵਿੱਚੋਂ, ਸੁਰਖੀ ਹੋਠਾਂ ਦੀ ਲੋੜ ਦੰਦਾਸੜੇ ਦਾ, ਖੋਜੇ ਖੱਤਰੀ ਕਤਲ ਬਾਜ਼ਾਰ ਵਿੱਚੋਂ। ਤਾਂ ਇੱਥੇ ਸ਼ਹੀਨਾ ਸ਼ਬਦ ਜਿਹੜਾ ਸਫੈਦ ਰੰਗ ਦੀ ਤਰਨ ਵਾਲੀ ਮਸਕ ਨੂੰ ਕਹਿੰਦੇ ਨੇ, ਸਾਕ ਲੱਤ ਦੀ ਪਿੰਨੀ ਨੂੰ ਕਹਿੰਦੇ ਨੇ। ਅਗਾਂਹ ਬੋਲਦਾ, ਸ਼ਾਹ ਪਰੀ ਦੀ ਭੈਣ ਪੰਜ ਫੂਲ ਰਾਣੀ, ਗੁੱਝੀ ਰਹੇ ਨਾ ਹੀਰ ਹਜ਼ਾਰ ਵਿੱਚੋਂ, ਸਈਆਂ ਨਾਲ ਲਟਕਦੀ ਮਾਣ ਮੱਤੀ, ਜਿਵੇਂ ਹਰਨੀਆਂ ਤੁੱਠੀਆਂ ਬਾਰ ਵਿੱਚੋਂ। ਹੁਣ ਪੰਜ ਫੂਲ ਰਾਣੀ ਕੌਣ ਸੀ? ਪੰਜ ਫੂਲ ਰਾਣੀ ਰਾਜਾ ਰੂਪ ਚੰਦਰ ਦੀ ਲੋਕ ਕਥਾ ਦੀ ਬਹੁਤ ਹੀ ਖੂਬਸੂਰਤ ਨਾਇਕਾ, ਜਿਸ ਦੇ ਰੂਪ, ਜਿਸ ਦੇ ਸੁਹੱਪਣ ਨਾਲ ਹਨੇਰੇ ਵਿੱਚ ਚਾਨਣ ਹੋ ਜਾਂਦਾ ਸੀ। ਤੇ ਦੂਸਰਾ ਕਹਿੰਦੇ ਇਸ ਦਾ ਭਾਰ ਕੇਵਲ ਪੰਜ ਫੁੱਲਾਂ ਦੇ ਬਰਾਬਰ ਸੀ। ਤੁੱਠੀਆਂ ਦਾ ਮਤਲਬ ਖੁਸ਼ ਹੋਈਆਂ। ਤਾਂ ਇਸ ਤਰੀਕੇ ਦੇ ਨਾਲ ਇੱਥੇ ਜਿਹੜਾ ਇਹ ਬੜਾ ਖੂਬਸੂਰਤ ਵਰਣਨ ਜਿਹੜਾ ਉਸਦੀ ਖੂਬਸੂਰਤੀ ਦਾ, ਉਸਦੇ ਹੁਸਨ ਦਾ, ਉਸਦੇ ਸੁੰਦਰਤਾ ਦਾ ਕੀਤਾ ਹੈ। ਅਪਰਾਧ ਅਵਧ ਦਲਤ ਮਿਸਰੀ, ਚਮਕ ਨਿਕਲੀ ਤੇਗ ਦੀ ਧਾਰ ਵਿੱਚੋਂ, ਫਿਰੇ ਛਣਕਦੀ ਚਾਉ ਦੇ ਨਾਲ ਜੱਟੀ, ਚੜ੍ਹਿਆ ਗਜਬ ਦਾ ਕੱਕ ਕੰਧਾਰ ਵਿੱਚੋਂ। ਹੁਣ ਇੱਥੇ ਸ਼ਬਦ ਵਰਤਿਆ ਇਸ ਨੇ ਅਵਧ ਦਲਤ ਮਿਸਰੀ। ਤਾਂ ਇਹ ਮਿਸਰ ਦੀ ਬਣੀ ਹੋਈ ਇੱਕ ਤਲਵਾਰ ਹੈ ਜਿਹੜੀ ਸੂਰ ਨੂੰ ਵੀ ਕੱਟ ਕੇ ਟੁਕੜੇ ਟੁਕੜੇ ਕਰ ਦਿੰਦੀ ਹੈ, ਤਾਂ ਉਸ ਨੂੰ ਅਵਧ ਦਲਤ ਮਿਸਰੀ ਕਹਿੰਦੇ ਨੇ। ਲੰਕ ਬਾਗ ਦੀ ਪਰੀ ਕੇ ਇੰਦਰਾਣੀ, ਹੂਰ ਨਿਕਲੀ ਚੰਦ ਪਰਵਾਰ ਵਿੱਚੋਂ, ਪੁਤਲੀ ਪੇਖਣੇ ਦੀ ਨਕਸ਼ ਰੂਮ ਦਾ ਹੈ, ਲੱਧਾ ਪਰੀ ਨੇ ਚੰਦ ਉਜਾੜ ਵਿੱਚੋਂ। ਐਵੇਂ ਸਰਕਦੀ ਆਂਵਦੀ ਲੋਹੜ ਲੁੱਟੀ, ਜਿਵੇਂ ਕੂੰਜ ਟੁਰੀ ਨਿਕਲੀ ਗਾਰ ਵਿੱਚੋਂ। ਮੱਥੇ ਆਣ ਲੱਗਣ ਜਿਹੜੇ ਭੌਰ ਆਸ਼ਕ, ਨਿਕਲ ਜਾਣ ਤਲਵਾਰ ਦੀ ਧਾਰ ਵਿੱਚੋਂ। ਇਸ਼ਕ ਬੋਲਦਾ ਨੱਢੀ ਦੇ ਥਾਉਂ ਥਾਈਂ, ਰਾਗ ਨਿਕਲੇ ਜੀਲ ਦੀ ਤਾਰ ਵਿੱਚੋਂ। ਕਜ਼ਲਬਾਸ਼ ਅਸਵਾਰ ਜੱਲਾਦ ਖੂਨੀ, ਨਿਕਲ ਗਿਆ ਏ ਉੜਦ ਬਾਜ਼ਾਰ ਵਿੱਚੋਂ। ਵਾਰਿਸ ਸ਼ਾਹ ਜਾਂ ਨੈਣਾਂ ਦੇ ਦਾਉ ਲੱਗੇ, ਕੋਈ ਬਚੇ ਨਾ ਜੂਏ ਦੀ ਹਾਰ ਵਿੱਚੋਂ, ਕੋਈ ਬਚੇ ਨਾ ਜੂਏ ਦੀ ਹਾਰ ਵਿੱਚੋਂ। ਹੋਠ ਸੁਰਖ ਯਾਕੂਤ ਜਿਉਂ ਲਾਲ ਚਮਕਣ, ਠੋਡੀ ਸੇਉ ਵਿਲਾਇਤੀ ਸਾਰ ਵਿੱਚੋਂ। ਨੱਕ ਅਲਫ ਹੁਸੈਨੀ ਦਾ ਪਿੱਪਲਾ ਸੀ, ਜ਼ੁਲਫ ਨਾਗ ਖਜ਼ਾਨੇ ਦੀ ਬਾਰ ਵਿੱਚੋਂ। ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਮੱਥੇ ਚਮਕਦਾ ਹੁਸਨ ਮਹਿਤਾਬ ਦਾ ਜੀ, ਖੂਨੀ ਚੂੰਡੀਆਂ ਰਾਤ ਜਿਉਂ ਚੰਨ ਦੁਆਲੇ, ਸੁਰਖ ਰੰਗ ਜਿਉਂ ਰੰਗ ਸ਼ਹਾਬ ਦਾ ਜੀ। ਤਾਂ ਇਹ ਹੈ ਹੀਰ, ਤੇ ਇਹ ਹੈ ਹੀਰ ਦੇ ਬੇਮਿਸਾਲ ਹੁਸਨ ਦੀ ਤਾਰੀਫ਼ ਕਿਵੇਂ ਕਰਦਾ ਏ ਵਾਰਿਸ ਸ਼ਾਹ।
ਤੇ ਦੋਸਤੋ, ਇਹਨਾਂ ਸ਼ਬਦਾਂ ਦੇ ਨਾਲ ਅੱਜ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੇ ਜੇਕਰ ਤੁਹਾਨੂੰ ਹੀਰ ਜਾਂ ਹੀਰ ਦੇ ਹੁਸਨ ਦੀ ਤਾਰੀਫ਼ ਚੰਗੀ ਲੱਗੀ ਹੋਵੇ ਤਾਂ ਹੇਠਾਂ ਟਿੱਪਣੀ ਕਰਨਾ, ਆਪਣੇ ਦੋਸਤ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਜੇਕਰ ਅਜਿਹੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ, ਸਾਹਿਤ ਬਾਰੇ ਗੱਲਾਂ ਵੇਖਣੀਆਂ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ, ਸਾਂਝੀਆਂ ਕਰਨਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੁਹਾਡਾ ਦੋਸਤ, ਤੁਹਾਡਾ ਹੋਸਟ HS Dimple. Sat Sri ਅਕਾਲ।